ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115565790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਨਗਾਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਪਹਿਲੇ ਨੰਬਰ ਤੇ ਪੰਜਾਬ ਵਾਲੀ ਬੂਰੀ, ਵੱਡੇ ਕੱਦ ਕਾਠ ਵਾਲੀ, ਸੂਆ ਵੀਰ ਤੋਂ ਪੁੱਛ ਕੇ ਦੱਸਦੇ ਹਾਂ। ਦੂਜੇ ਨੰਬਰ ਤੇ ਵੱਡੇ ਕੱਦ ਕਾਠ ਵਾਲੀ ਤਾਜ਼ੀ ਸੂਈ ਹੋਈ ਝੋਟੀ, ਚੰਗਾ ਥਣ ਹਵਾਨਾ ਹੈ, 3-4 ਦਿਨਾਂ ਦੀ ਸੂਈ ਹੈ ਵੀਰ ਕਹਿੰਦਾ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਬਾਈ ਜੀ, ਆਪਣਾ ਐਡਰੈਸ ਪਿੰਡ ਕਲੈਹਿਰੀ, ਜ਼ਿਲ੍ਹਾ ਮਾਨਸਾ।
ਪਿੰਡ ਕਲੈਹਿਰੀ, ਜ਼ਿਲ੍ਹਾ ਮਾਨਸਾ। ਮੋਬਾਈਲ ਨੰਬਰ ਭਰਾ?
95017 46538।
95017 46538।
46538।
ਜਿਹੜੀ ਵੀਰੇ ਆਪਾਂ ਸਕਰੀਨ ਤੇ ਬੂਰੇ ਰੰਗ ਵਿੱਚ ਮੱਝ ਦੇਖੀ ਜਾਂਦੇ ਹਾਂ ਤਿਲਾਂ ਵਾਲੀ, ਕਿੰਨਵਾਂ ਸੂਆ ਇਹਦਾ?
ਇਹ ਬਾਈ ਜੀ ਤੀਜਾ ਸੂਆ ਰਜੇ ਨਾਲ ਜਮਾ।
ਤੀਜਾ ਸੂਆ। ਤਕਰੀਬਨ ਵੀਰ ਕਹਿੰਦਾ ਵੀ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਵੀਰੇ?
ਸੂਈ ਨੂੰ ਬਾਈ ਨੂੰ 8 ਤੋਂ 10 ਦਿਨ।
8 ਤੋਂ 10 ਦਿਨਾਂ ਦਾ ਸੂਆ, ਮਗਰ ਨੀਲੀ ਰਾਵੀ ਟੱਚ ਚ ਕੱਟਾ। ਦੋਸਤੋ, ਇਹਨੂੰ ਆਪਾਂ ਨੀਲੀ ਰਾਵੀ ਵੀ ਕਹਿ ਸਕਦੇ ਆਂਗੇ। ਵੱਡਾ ਕੱਦ ਕਾਠ ਆ, ਬਾਕੀ ਥਣ ਹਵਾਨੇ ਦੀ ਬਿਲਕੁਲ ਸਾਫ਼, ਹਵਾਨੇ ਤੇ ਬੇਂਜ ਬੂੰਜ ਵੀ ਚੰਗੀਆਂ ਨੇ। ਬਾਕੀ ਮਿਲਕ ਵੈਨ ਦੇਖ ਲਓ, ਮੂਹਰਲੀਆਂ ਲੱਤਾਂ ਤਾਂ ਹੀ ਜਾਂਦੀ ਆ, ਬਿਲਕੁਲ ਐਨ ਰੱਸਾ ਪੈਪ ਵਰਗੀ ਮਿਲਕ ਵੈਨ ਹੈਗੀ ਮੱਝ ਦੀ। ਤੁਹਾਨੂੰ ਆਪ ਨਹੀਂ ਪਤਾ, ਚੰਗੇ ਕਰੈਕਟਰਾਂ ਵਾਲੀ ਮੱਝ, ਦੁੱਧ ਵੀ ਚੰਗਾ ਦਿੰਦੇ। ਵੀਰੇ ਦੁੱਧ ਹਾਜ਼ਰ ਕਿੰਨਾ ਹੋਣਾ ਇਹਦੇ ਥੱਲੇ?
ਹੁਣ ਬਾਈ ਜੀ ਥੱਲੇ 10 ਲੀਟਰ ਦੁੱਧ ਤਿਆਰ ਹੈਗਾ, 11 ਆਪਾਂ 10 ਕਹਾਂਗੇ।
ਵੀਰ ਕਹਿੰਦਾ ਵੀ ਦੁੱਧ 11 ਗਾ, ਆਪਾਂ 10 ਕਹਿ ਕੇ ਦੇਵਾਂਗੇ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ, ਤਸੱਲੀ ਕਰਕੇ, ਦੋ ਟਾਈਮ ਚਵਾਈ ਕਰਕੇ ਖਰੀਦਦਾਰੀ ਕਰ ਸਕਦੇ ਹੋ। ਚਵਾਈ ਚਵੂਈ ਦੀ ਵੀਰ ਕਹਿੰਦਾ ਬਿਲਕੁਲ ਸਾਫ਼ ਆ। ਬੱਚਾ ਦੋਸਤੋ ਆਪਾਂ ਤੁਹਾਨੂੰ ਲਾ ਕੇ ਦਿਖਾਤਾ, ਬਿਲਕੁਲ ਐਨ ਕੇਲੇ ਫਲੀਆਂ ਵਰਗਾ, ਪੀੜ੍ਹੀ ਦੇ ਪਾਵੇ ਵਾਲਾ ਸਿਸਟਮ ਆ। ਥੱਲੇ ਪੋਲਾ ਚੋਣ ਚੋਣ ਚਵਾ ਦੀ ਸੀਲ ਠੰਡੀ ਹੈਗੀ। ਬੱਚਾ ਵੀਰ ਨੇ ਆਪਾਂ ਨੂੰ ਵੀਡੀਓ ਦੇ ਵਿੱਚ ਲਾ ਕੇ ਦਿਖਾਤਾ ਸੀਗਾ। ਪਸਮਾਈ ਹੋਈ ਆ। ਤਕਰੀਬਨ ਵੀਡੀਓ ਕਵਰ ਕਰਨ ਦਾ ਸਮਾਂ ਆਪਣਾ 4, 4:30 ਵਜੇ ਦਾ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਥਣ ਹਵਾਨੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ। ਵੀਰੇ ਰੇਟ ਕੀ ਹੋਊਗਾ ਇਹਦਾ ਵਾਜਬ ਜਿਹਾ?
ਬਾਈ ਜੀ ਰੇਟ,
ਬਾਈ ਰੇਟ ਕੀ ਹੋਊਗਾ ਇਹਦਾ?
ਬਾਈ ਜੀ ਰੇਟ ਇਹਦਾ ਮੁੱਲ ਤਾਂ ਚਾਹੀਦੀ 90 92 ਕੁਛ ਕਰਾ ਲਓ।
ਲੈਣ ਦੇਣ ਵਾਲਾ ਭਰਾ?
ਲੈਣ ਦੇਣ ਵਾਲਾ 87,000 ਦੀ ਦੇਵਾਂਗੇ।
85 ਦੀ ਹੋ ਜੂ ਭਰਾ?
ਮੈਂ 85 ਦੀ ਧੱਕਾ ਤੇ 86 ਦੀ ਕਰ ਦਾਂਗੇ, ਚੱਲ ਤੇਰੇ ਕਹਿਣ ਤੇ 1000 ਰੁਪਏ ਮਾਨ।
ਵੀਰ ਕਹਿੰਦਾ ਵੀ ਮੁੱਲ 95 90 ਕੁਛ ਕਰਾ ਲਓ। ਐਦਾਂ ਦੇ ਮਹੀਆਂ ਆਪਾਂ ਦੇਖਦੇ ਰਹਿਣਾ ਵੀ। ਬਾਕੀ ਬੂਰੇ ਰੰਗ ਦੀ ਥੋੜ੍ਹੀ ਜਿਹੀ ਮੰਗ ਵੀ ਤੁਹਾਨੂੰ ਦੋਸਤੋ ਪਤਾ ਜ਼ਿਆਦਾ ਹੈਗੀ। ਵੀਰ ਕਹਿੰਦਾ 90 95 ਕੁਛ ਕਰਾ ਲਓ, 86,000 ਦੀ ਮੈਂਹ ਦੇ ਦਾਂਗੇ। ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਤਾਜ਼ੀ ਸੂਈ ਹੋਈ, 8 ਤੋਂ 10 ਦਿਨਾਂ ਦਾ ਸੂਆ, 10 ਕਿਲੋ ਦੁੱਧ ਵੀਰ ਕਹਿੰਦਾ ਕੰਡੇ ਵਾਲਾ ਬਿਲਕੁਲ ਹਾਜ਼ਰ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ, ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਜਿਹੜੀ ਵੀਰੇ ਆਪਾਂ ਦੂਜੇ ਨੰਬਰ ਤੇ ਝੋਟੀ ਦੇਖੀ ਨਾ, ਕਿੰਨਵਾਂ ਸੂਆ ਹੈਗੀ ਬਾਈ? ਜਿਹੜੀ ਆਪਾਂ ਦੂਜੇ ਨੰਬਰ ਤੇ ਦੇਖੀ ਜਾਂਦੇ ਆ ਝੋਟੀ, ਕਿੰਨਵਾਂ ਸੂਆ ਹੈਗੀ?
ਇਹ ਬਾਈ ਜੀ ਦੂਜਾ ਸੂਆ ਝੋਟੀ ਹੈ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨਾਂ ਦਾ ਸੂਆ ਵੀਰੇ ਦਾ?
ਇਹ ਤਾਂ ਬਾਈ 3 ਦਿਨਾਂ ਦਾ ਸੂਆ ਵਾ।
3 ਦਿਨਾਂ ਦਾ ਸੂਆ, ਦੁੱਧ ਹਾਜ਼ਰ ਕਿੰਨਾ ਹੋਣਾ ਥੱਲੇ?
ਦੁੱਧ ਬਾਈ 8 ਤੋਂ 9 ਕਿਲੋ ਬੋਲਾ।
8 ਤੋਂ 9 ਕਿਲੋ ਦੋਸਤੋ ਵੀਰ ਕਹਿੰਦਾ ਬੋਲਾ, 3 ਦਿਨਾਂ ਦੀ ਸੂਈ ਆ। ਦੇਖ ਸਕਦੇ ਹੋ ਦੋਸਤੋ, ਬੱਚੇ ਦੇ ਨਾੜੂਆ ਬਿਲਕੁਲ ਨਾੜੂਆ ਨਾਲ ਲਹਿਰੀ ਲੋਈ ਹੈਗੀ।
ਨਾ ਵੀ ਦਿਖਾ ਦੇ।
ਥਣ ਹਵਾਨੇ ਦੀ ਬਿਲਕੁਲ ਸਾਫ਼, ਵੱਡਾ ਕੱਦ ਕਾਠ, ਫਿਕਸ ਜਿਹਾ ਹਵਾਨਾ ਝੋਟੀ ਦੇ, ਥਣ ਹਵਾਨੇ ਦੀ ਬਿਲਕੁਲ ਸਾਫ਼। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੁੱਖ ਬਾਈਆਂ ਨੂੰ ਇਹ ਵੀ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ ਦੋਸਤੋ। ਬਿਲਕੁਲ ਸਾਫ਼ ਹਵਾਨੇ ਦੀ, ਗੋਲ ਚੱਕਲੀ ਵਰਗਾ ਹਵਾਨਾ ਹੈ, ਕੱਲਾ ਕੱਲਾ ਨਿਖੜਵਾ ਥਣ ਹੈਗਾ, ਕੇਲੇ ਫਲੀਆਂ ਵਰਗਾ। ਵਾਜਬ ਰੇਟ ਵੀਰ ਤੋਂ ਇਹਦਾ ਵੀ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ, ਵੀਰ ਨਾਲ ਜ਼ਰੂਰ ਕੰਟੈਕਟ ਕਰ ਲਓ। ਵੀਰ ਦਾ ਪਿੰਡ ਕਲੈਹਿਰੀ, ਜ਼ਿਲ੍ਹਾ ਮਾਨਸਾ। 8 ਤੋਂ 9 ਕਿਲੋ 3 ਤੋਂ 4 ਦਿਨਾਂ ਦੀ ਸੂਈ ਥੱਲੇ ਵੀਰ ਕਹਿੰਦਾ ਵੀ ਬੋਲੀ ਹਾਜ਼ਰ ਆ। ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ, ਬਾਈਆਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਬਾਕੀ ਬਿਲਕੁਲ ਸਟਰੇਟਨੈਸ, ਢੂਹੀ, ਵੱਡਾ ਕੱਦ ਕਾਠ, ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਆ, ਕੱਲਾ ਕੱਲਾ ਨਿਖੜਵਾ ਥਣ। ਹਵਾਨੇ ਦੀ ਜੱਜਮੈਂਟ ਤੁਸੀਂ ਦੋਸਤੋ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਵੀਰੇ ਰੇਟ ਇਹਦਾ ਕੀ ਹੋਊਗਾ ਵਾਜਬ ਜਿਹਾ?
ਬਾਈ ਜੀ ਮੁੱਲ ਦਾ ਕਰਾਉਣ ਨੂੰ ਤਾਂ ਲੈ ਜੀ 1.25 ਲੱਖ ਕਰਾ ਲਓ, ਕੁਛ ਕਰਾ ਲਓ, ਆਪਾਂ 1,12,000 ਦੀ ਝੋਟੀ ਦੇ ਦਾਂਗੇ।
ਵੀਰ ਕਹਿੰਦਾ ਵੀ ਮੁੱਲ ਕਰਾਉਣ ਨੂੰ ਦੇਖੋ ਆਪਾਂ 1.25 ਲੱਖ ਕਰਾ ਲਓ, 1,12,000 ਦੀ ਦੂਜੇ ਨੰਬਰ ਵਾਲੀ ਝੋਟੀ ਦੇ ਦਾਂਗੇ। ਵੀਰੇ ਪੀਕ ਲੈਵਲ ਤੇ ਜਾ ਕੇ ਕਿੰਨਾ ਕੁ ਦੁੱਧ ਦੇ ਦੂਏ?
ਇਹਦਾ ਬਾਈ ਜੀ ਪਿਛਲੇ ਸੂਏ ਦੁੱਧ ਇਹਦਾ 12 ਤੋਂ 13 ਲੀਟਰ ਚੋਇਆ ਹੋਇਆ ਗਾ। ਐਤਕੀ 14 ਦੇ ਦੇ, 15 ਦੇ ਦੇ,
ਵੀਰ ਕਹਿੰਦਾ ਵੀ ਸੂਆ ਤੀਜਾ ਮੰਨ ਲੈ ਜੇ ਵੀਰ ਨੇ ਲੈਣੀ।
ਚਾਹੇ ਦੀ ਜਿਹਨੇ ਮੰਨਣਾ ਤੀਜਾ ਮੰਨ ਲੈ, ਨਹੀਂ ਦੂਜਾ ਹੀ ਆ ਸੂਆ।
ਵੀਰ ਕਹਿੰਦਾ ਵੀ ਸੂਆ ਦੇਖੋ ਦੋਸਤੋ ਤੁਸੀਂ ਤੀਜਾ ਹੀ ਮੰਨ ਸਕਦੇ ਹੋ, ਆਪਾਂ ਨੂੰ ਵੀਰ ਕਹਿੰਦਾ ਵੀ ਦੂਜਾ ਕਹਿ ਕੇ ਦਿੱਤੀ ਹੈ, ਵਪਾਰ ਦਾ ਕੰਮ ਆ ਵੀਰ ਦਾ, ਕੋਈ ਧੋਖਾਧੜੀ ਵਾਲਾ ਕੰਮ ਨਹੀਂ, ਜੈਨੂਅਨ। ਵੀਰ ਦੀਆਂ ਆਪਣੇ ਚੈਨਲ ਤੇ ਰੂਟੀਨ 'ਚ ਵੀਡੀਓ ਆਉਂਦੀਆਂ ਰਹਿੰਦੀਆਂ ਨੇਗੀਆਂ। ਸੂਆ ਵੀਰ ਕਹਿੰਦਾ ਵੀ ਆਪਾਂ ਨੂੰ ਦੂਜਾ ਕਿਹਾ ਗਿਆ, ਤੁਸੀਂ ਤੀਜਾ ਮੰਨ ਕੇ ਸੌਦਾ ਕਰ ਸਕਦੇ ਹੋਗੇ। 8 ਤੋਂ 9 ਕਿਲੋ ਬੋਲੀ ਹਾਜ਼ਰ, 3 ਤੋਂ 4 ਦਿਨਾਂ ਦਾ ਸੂਆ, ਵਾਜਬ ਰੇਟ 1,12,000, ਵੱਡਾ ਕੱਦ ਕਾਠ। ਪਹਿਲੇ ਨੰਬਰ ਵਾਲੀ ਦਾ ਵੀਰੇ 86,000, ਦੂਜੇ ਨੰਬਰ ਵਾਲੀ ਦਾ 1,12,000।
ਹਾਂਜੀ,
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਚੋਣ ਚਵਾ ਦੀ ਵੀਰ ਕਹਿੰਦਾ ਵੀ ਆਪਣੀ ਫੁੱਲ ਜ਼ਿੰਮੇਵਾਰੀ ਆ।
ਚੋਣ ਚਵਾਈ ਦੀ ਆਪਣੀ ਫੁੱਲ ਜ਼ਿੰਮੇਵਾਰੀ ਬਾਈ, ਚਾਹੇ ਅਗਲਾ ਹਫਤਾ ਚੋਈ ਜਾਵੇ।
ਬਾਕੀ ਦੋਸਤੋ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ, ਚੋਣ ਚਾਣ ਦੀਆਂ ਮਈਆਂ ਬਿਲਕੁਲ ਸਾਫ਼ ਹੋਣਗੀਆਂ, ਕਿਉਂਕਿ ਮੋਟਾ ਮੋਟਾ ਐਨ ਕਿੱਲੇ ਫਲੀਆਂ ਵਰਗਾ ਥਣ ਆ। ਵਾਜਬ ਰੇਟ ਕੀਤੇ ਨੇ ਵੀਰ ਨੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।